ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਦਹੀਂ ਨੂੰ ਹਮੇਸ਼ਾ ਹੀ ਗੁਣਕਾਰੀ ਮੰਨਿਆ ਜਾਂਦਾ ਰਿਹਾ ਹੈ। ਪੁਰਾਣੇ ਵੇਲਿਆਂ ਤੋਂ ਹੀ ਜਦੋਂ ਖੇਤੀਬਾੜੀ ਬਲਦਾਂ ਨਾਲ ਹਲ ਚਲਾ ਕੇ ਕੀਤੀ ਜਾਂਦੀ ਸੀ, ਤਾਂ ਹਾਲੀ ਦਹੀਂ ਜਾਂ ਫਿਰ ਅੱਧ ਰਿੜਕਾ ਪੀ ਕੇ ਬਲਦ ਜੋੜ ਕੇ ਸਵੇਰੇ 4 ਵਜੇ ਹੀ ਹੇਕਾਂ ਲਾਉਂਦੇ ਆਪਣੇ ਖੇਤਾਂ ਨੂੰ ਵਾਹੁਣ ਤੁਰ ਪੈਂਦੇ ਸਨ। ਤਾਂ ਨਰਿੰਨੇ ਕਾਲਜੇ ਖਾਧੀ ਹੋਈ ਦਹੀਂ ਉਹਨਾਂ ਨੂੰ ਛਾਹ ਵੇਲੇ ਦਾ ਭੱਤਾ ਆਉਣ ਤੱਕ ਕੰਮ ਕਰਨ ਲਈ ਐਨਰਜੀ ਪ੍ਰਦਾਨ ਕਰਦੀ ਰਹਿੰਦੀ ਸੀ। ਤਾਂ ਆਓ ਜਾਣਦੇ ਹਾਂ ਕਿ ਖਾਲੀ ਪੇਟ ਦਹੀਂ ਖਾਣ ਦੇ ਹੋਰ ਕਿਹੜੇ-ਕਿਹੜੇ ਫਾਇਦੇ ਹੁੰਦੇ ਹਨ। ਸਿਹਤਮੰਦ ਜੀਵਨ ਦੀ ਸ਼ੁਰੂਆਤ ਸਵੇਰੇ ਸਹੀ ਖੁਰਾਕ ਨਾਲ ਹੁੰਦੀ ਹੈ। ਅਜਿਹੀ ਇੱਕ ਖੁਰਾਕ ਹੈ ਦਹੀਂ, ਜੋ ਪ੍ਰਾਚੀਨ ਸਮੇਂ ਤੋਂ ਹੀ ਆਯੁਰਵੇਦ ਤੇ ਘਰੇਲੂ ਨੁਸਖਿਆਂ 'ਚ ਮਹੱਤਵਪੂਰਨ ਸਥਾਨ ਰੱਖਦੀ ਹੈ। ਜਦੋਂ ਖਾਲੀ ਪੇਟ ਦਹੀਂ ਨੂੰ ਖਾਧਾ ਜਾਂਦਾ ਹੈ, ਤਾਂ ਇਹ ਸਰੀਰ ਨੂੰ ਬੇਹੱਦ ਲਾਭ ਪਹੁੰਚਾਉਂਦੀ ਹੈ। ਇਹ ਨਾ ਸਿਰਫ ਹਾਜ਼ਮੇ ਨੂੰ ਮਜ਼ਬੂਤ ਕਰਦੀ ਹੈ, ਸਗੋਂ ਰੋਗ ਰੋਧਕ ਤਾਕਤ, ਚਮੜੀ ਦੀ ਸਿਹਤ ਤੇ ਮਨ ਦੀ ਸ਼ਾਂਤੀ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਦੇ ਨਾਲ ਹੋਰ ਕੀ ਕੀ ਫਾਇਦੇ ਹੁੰਦੇ ਹਨ। ਇਹ ਹਾਜ਼ਮੇ ਨੂੰ ਮਜ਼ਬੂਤ ਕਰਦੀ ਹੈ। ਪ੍ਰੋਬਾਇਓਟਿਕਸ ਬੈਕਟੀਰੀਆ ਦਹੀਂ ਦੇ ਵਿੱਚ ਹੁੰਦੇ ਹਨ, ਜੋ ਕਿ ਹਾਜ਼ਮੇ ਨੂੰ ਸੁਧਾਰਦੇ ਹਨ ਤੇ ਅੰਤੜੀਆਂ ਦੀ ਸਿਹਤ ਵਧਾਉਂਦੇ ਹਨ। ਇਸ ਤੋਂ ਇਲਾਵਾ ਐਸਿਡਿਟੀ ਤੋਂ ਰਾਹਤ ਵੀ ਪਹੁੰਚਾਈ ਜਾਂਦੀ ਹੈ। ਸਵੇਰੇ ਖਾਲੀ ਪੇਟ ਦਹੀਂ ਖਾਣ ਨਾਲ ਅਮਲ ਤੇ ਜਲਨ 'ਚ ਰਾਹਤ ਮਿਲਦੀ ਹੈ, ਕਿਉਂਕਿ ਇਹ ਪੇਟ 'ਚ ਠੰਡਕ ਪੈਦਾ ਕਰਦਾ ਹੈ। ਰੋਧਕ ਸ਼ਕਤੀ ਨੂੰ ਵਧਾਵੇ, ਯਾਨੀ ਕਿ ਇਮਿਊਨਿਟੀ ਸਿਸਟਮ ਜੋ ਹੈ ਇਸ ਦੇ ਨਾਲ ਕਾਫੀ ਮਜ਼ਬੂਤ ਹੋ ਜਾਂਦਾ ਹੈ। ਦਹੀਂ 'ਚ ਮੌਜੂਦ ਪ੍ਰੋਟੀਨ, ਕੈਲਸ਼ੀਅਮ ਤੇ B12 vitamin ਰੋਗਾਂ ਤੋਂ ਬਚਾਉਣ ਵਾਲੀ ਜੋ ਤਾਕਤ ਹੈ, ਯਾਨੀ ਕਿ ਇਮਿਊਨਿਟੀ ਸਿਸਟਮ ਹੈ, ਉਸ ਦੇ ਵਿੱਚ ਬੜਾਵਾ ਕਰਕੇ ਇਸ ਨੂੰ ਵਧਾਉਂਦਾ ਹੈ। ਫਿਰ ਇਸ ਤੋਂ ਇਲਾਵਾ ਸਕਿਨ ਤੇ ਵਾਲਾਂ ਲਈ ਵੀ ਇਹ ਜੋ ਦਹੀਂ ਹੈ, ਇਹ ਬੜੀ ਫਾਇਦੇਮੰਦ ਹੁੰਦੀ ਹੈ, ਲਾਭਦਾਇਕ ਹੁੰਦੀ ਹੈ। ਦਹੀਂ ਨਿਰੋਗ ਸਕਿਨ ਤੇ ਮਜ਼ਬੂਤ ਵਾਲਾਂ ਲਈ ਬਹੁਤ ਵਧੀਆ ਹੈ। ਖਾਲੀ ਪੇਟ ਦਹੀਂ ਖਾਣ ਨਾਲ ਸਰੀਰ ਦੇ ਟੌਕਸਿਨ ਕੱਢਣ ਵਿੱਚ ਵੀ ਮਦਦ ਮਿਲਦੀ ਹੈ। ਤੇ ਇੱਕ ਹੋਰ ਸਭ ਤੋਂ ਵੱਡਾ ਜੋ ਇਸ ਦਾ ਫਾਇਦਾ ਉਹ ਇਹ ਕਿ ਇਹ ਮਾਨਸਿਕ ਤਣਾਅ ਨੂੰ ਵੀ ਘਟਾਉਂਦੀ ਹੈ। ਦਹੀਂ 'ਚ ਕੁਝ ਐਂਟੀ ਆਕਸੀਡੈਂਟਸ ਅਤੇ ਬੈਕਟੀਰੀਅਲ ਗੁਣ ਹੋਣ ਕਰਕੇ ਇਹ ਮਨ ਨੂੰ ਸ਼ਾਂਤ ਵੀ ਕਰਦੀ ਹੈ ਤੇ ਮੂਡ ਨੂੰ ਸੁਧਾਰਦੀ ਵੀ ਹੈ। ਇਸ ਤੋਂ ਇਲਾਵਾ ਭਾਰ ਨੂੰ ਵੀ ਕੰਟਰੋਲ ਕਰਦੀ ਹੈ, ਕਿਉਂਕਿ ਲੰਬੇ ਸਮੇਂ ਤੱਕ ਭੁੱਖ ਇਸ ਦੇ ਖਾਣ ਨਾਲ ਨਹੀਂ ਲੱਗਦੀ, ਜਿਸ ਕਰਕੇ ਜ਼ਿਆਦਾ ਖਾਣ ਦੀ ਜੋ ਆਦਤ ਹੈ, ਉਸ ਦੇ ਉੱਤੇ ਵੀ ਕੰਟਰੋਲ ਹੋ ਜਾਂਦਾ ਹੈ ਤੇ ਜਿਸ ਦੇ ਕਾਰਨ ਜੋ ਭਾਰ ਹੈ, ਉਸ ਨੂੰ ਵੀ ਕੰਟਰੋਲ ਦੇ ਵਿੱਚ ਰੱਖਣ ਦੇ ਵਿੱਚ ਇਹ ਸਹਾਇਤਾ ਕਰਦੀ ਹੈ। ਤਾਂ ਇੰਨੇ ਜ਼ਿਆਦਾ ਫਾਇਦੇ ਖਾਲੀ ਪੇਟ ਦਹੀਂ ਨੂੰ ਖਾਣ ਦੇ ਜਾਣ ਕੇ ਤੁਹਾਨੂੰ ਵੀ ਜ਼ਰੂਰ ਕੁਛ ਨਾ ਕੁਛ ਹੈਰਾਨੀ ਹੋਈ ਹੋਵੇਗੀ ਤੇ ਜੇਕਰ ਇਸ ਨੂੰ ਰੋਜ਼ਾਨਾ ਜੀਵਨ ਵਿੱਚ ਅਪਣਾ ਲਿਆ ਜਾਵੇ ਤਾਂ ਇਸ ਦਾ ਫਾਇਦਾ ਹੀ ਫਾਇਦਾ ਹੈ, ਇਸ ਦਾ ਨੁਕਸਾਨ ਕੋਈ ਨਹੀਂ ਹੈ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।